ਮਾਛੀਵਾੜਾ ਸਾਹਿਬ ਸਰਹੰਦ ਨਹਿਰ ਕਿਨਾਰੇ ਗੁੜੀ ਪੁੱਲ ਤੇ ਬੀਤੀ ਦਿਨ ਰਾਤ ਪਾਲਤੂ ਕਤੂਰੇ ਪਿੱਛੇ ਹੋਏ ਵਿਵਾਦ ਨੂੰ ਲੈ ਕੇ ਨਿੰਗ ਸਿੰਘਾਂ ਨੇ ਆਪਣੇ ਹੀ ਪਛਾਣ ਵਾਲੇ ਨਿੰਗ ਸਿੰਘ ਦਾ ਮੋਟਰਸਾਈਕਲ ਅੱਗ ਲਗਾ ਕੇ ਸਾੜ ਦਿੱਤਾ ਅਤੇ ਉਸ ਦੀ ਬੁਰੀ ਤਰ੍ਹਾਂ ਕੋਟ ਮਾਰ ਕੀਤੀ। ਨਾਜ਼ਰ ਸਿੰਘ ਵਾਸੀ ਮੁਗਲੇਵਾਲ ਨੇ ਦੱਸਿਆ ਕਿ ਉਹ ਗੜੀ ਪੁੱਲ ਤੇ ਚਾਹ ਵੇਚਣ ਦਾ ਕੰਮ ਕਰਦਾ ਹੈ ਅਤੇ ਉਸ ਦੇ ਨੇੜੇ ਦੋ ਹੋਰ ਨਿੰਗ ਸਿੰਘਾਂ ਦੇ ਸਰਦਾਈ ਵੇਚਣ ਦਾ ਕੰਮ ਕਰਦੇ ਨੇ। ਨਾਜ਼ਰ ਸਿੰਘ ਅਨਸਾਰ ਇਹ ਦੋਵੇਂ ਨਿੰਗ ਸਿੰਘ ਉਸਨੂੰ ਛੋਟਾ ਜਿਹਾ ਪਾਲਤੂ ਕਤੂਰਾ ਦੇ ਗਏ ਕਿ ਇਸੇ ਸਮੇਂ ਸੰਭਾਲ ਕਰੀ। ਨਾਜ਼ਰ ਸਿੰਘ ਅਨਸਾਰ ਉਸਨੇ ਕਈ ਵਾਰ ਕਿਹਾ ਕਿ ਇਥੇ ਠੰਡਾ ਅਤੇ ਪਾਲਤੂ ਕਤੂਰਾ ਨਹੀਂ ਸੰਭਾਲ ਸਕਦਾ ਜਿਸ ਨੂੰ ਲੈ ਕੇ ਉਹ ਵਾਪਸ ਚਲੇ ਜਾਣ ਪਰ ਫਿਰ ਵੀ ਉਹ ਇਸ ਨੂੰ ਮੇਰੇ ਕੋਲ ਛੱਡ ਗਏ ਨਾਜ਼ਰ ਸਿੰਘ ਅਨਸਾਰ ਪਾਲਤੂ ਕਤੂਰਾ ਗਾਇਬ ਹੋ ਗਿਆ ਅਤੇ ਰਾਤ ਨੂੰ ਜਦੋਂ ਦੋਵੇਂ ਨਿੰਗ ਸਿੰਘ ਉਸ ਕੋਲ ਆਏ ਤਾਂ ਕਤੂਰੇ ਵਿੱਚ ਉਸ ਨਾਲ ਝਗੜਾ ਕਰਕੇ ਉਸ ਦੀ ਕੁੱਟਮਾਰ ਕਰਨ ਲੱਗੇ ਨਾਜ਼ਰ ਸਿੰਘ ਨੇ ਦੱਸਿਆ ਕਿ ਉዚ ਬੜੀ ਮੁਸ਼ਕਿਲਾਂ ਆਪਣੀ ਜਾਨ ਬਚੀ ਅਤੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਜਿਸ ਤੇ ਕਰਮਚਾਰੀ ਨੇ ਆ ਕੇ ਉਸ ਨੂੰ ਪਹੁੰਚਾਇਆ ਝਗੜਾ ਨਿਪਟੋਂ ਤੋਂ ਬਾਅਦ ਜਦੋਂ ਪੁਲਿਸ ਕਰਮਚਾਰੀ ਚਲੇ ਗਿਆ ਤਾਂ ਉਸ ਤੋਂ ਬਾਅਦ ਫਿਰ ਇਹਨਾਂ ਦੋਵਾਂ ਨੇ ਗਿੰਗਾ ਨੇ ਉਸਦੇ ਤੰਬੂ ਵਿੱਚ ਖੜੇ ਮੋਟਰਸਾਈਕਲ ਨੂੰ ਬਾਹਰ ਕੱਢ ਕੇ ਆਗਨ ਲਗਾ ਕੇ ਸਾੜ ਦਿੱਤਾ ਵਾਈਗੁਰ ਜੀ ਕਾ ਖਾਲਸਾ ਵਾਈਗੁਰ ਜੀ ਕੀ ਫਤਹਿ ਜੀ ਇਹ ਆਪਣਾ ਜੀ ਨਹਿਰ ਤੇ ਜੀ ਗੜੀ ਗੜੀ ਵਾਲੀ ਨਹਿਰ ਤੇ ਪੜਾ ਲਾਇਆ ਜੀ ਇੱਥੇ ਨਾ ਆਪਣੇ ਸਿੰਘ ਚਲੋ ਹੈ ਤਾਂ ਆਪਣੇ ਬਾ ਮੇਰਾ ਨਾਮ ਨਾਜ਼ਰ ਸਿੰਘ ਆ ਜੀ ਪਿੰਡ ਮੇਰਾ ਮੁਗਲੇ ਵਾਲਾ ਜੀ ਕਿਹੜੀ ਐ ਰਾਤ ਕੱਤਣਾ ਹੋ ਇਹ ਕਿੰਨੇ ਕ ਵਜੇ ਕਰ ਇਹ 9 10 10 ਕ ਵਜੇ ਵੀ ਆ ਜੀ ਕੀ ਗੱਲਬਾਤ ਕੀ ਹੋਈ ਗੱਲਬਾਤ ਇੱਕ ਕੁੱਤੀ ਛੋਟੀ ਜੀ ਉਹ ਰੱਖ ਗਈ ਸੀਗੀ ਇੱਥੇ ਮੇਰੇ ਕੋਲ ਛੱਡ ਗਈ ਸੀ ਮੈਂ ਨਾਲ ਕਿਹਾ ਵੀ ਇਹ ਕੁੱਤੀ ਨਾ ਛੱਡੋ ਇੱਥੇ ਤੁਸੀਂ ਇਹਦਾ ਰੋਡ ਚੱਲਦਾ ਈ ਅੰਡ ਸੀਗੀ ਉਹ ਬੱਚਾ ਸੀਗਾ ਕਿੰਨੇ ਕ ਸਮੇਂ ਉਹ 2 ਮਹੀਨੇ ਦੀ ਹੋਣੀ ਆ ਜੀ ਕੁੱਤੀ ਸੀਗੀ ਉਹ ਕੁੱਤੀ ਉਰੇ ਪਰੇ ਹੋ ਗਈ ਸਾਡੇ ਸੁੱਤੇ ਪਏ ਦੇ ਵਿੱਚ ਸਾਨੂੰ ਪਤਾ ਨਹੀਂ ਲੱਗਿਆ ਕਿੱਥੇ ਚਲ ਗਈ ਇੱਕ ਦਿਨ ਪਿੰਡ ਦੇ ਵਿੱਚ ਵੀ ਚਲ ਗਈ ਸਾਨੂੰ ਫੋਨ ਕੀਤਾ ਸੰਘਨੇ ਅਸੀਂ ਪਿੰਡੋਂ ਚੱਕ ਕੇ ਲਿਆਂਦੀ ਅੰਦਰੋਂ ਜਾ ਕੇ ਉਹ ਕੁੱਤੀ ਪਿੱਛੇ ਹੀ ਬਸ ਉਹਨਾਂ ਨੇ ਕਲੇਸ਼ ਕੀਤਾ ਮੇਰੇ ਛੋਟੀਆਂ ਮਾਰੀਆਂ ਮੈਨੂੰ ਅੰਦਰ ਜਾ ਕੇ ਫੜ ਲਿਆ ਜੀ ਤੰਬੂ ਦੇ ਉੱਥੋਂ ਮੈਂ ਫਿਰ ਛੁੱਟ ਕੇ ਇੱਧਰੋਂ ਭੱਜਿਆ ਜੀ ਫਿਰ ਮੈਂ ਇੱਕ ਉੱਤੇ ਜਾ ਕੇ 112 ਡਾਇਲ ਕੀਤਾ ਜੀ ਮੁਲਾਜ਼ਮਾਂ ਨਾਲ ਗੱਲਬਾਤ ਹੋਈ ਉਹਨਾਂ ਨੇ ਮੇਰਾ ਨੰਬਰ ਲਿਆ ਮੇਰਾ ਨਾਂ ਨੂੰ ਪੁੱਛ ਕੇ ਜੀ ਉਹਨਾਂ ਨੇ ਫਿਰ ਉਹਨਾਂ ਮੱਛ ਵਾਲੇ ਠਾਣੇ ਦੇ ਵਿੱਚ ਫੋਨ ਕੀਤਾ ਉੱਥੋਂ ਫਿਰ ਮੁਲਾਜ਼ਮ ਆਇਆ ਜੀ ਮੁਲਾਜ਼ਮਾਂ ਦੇ ਹੁੰਦੇ ਹੋਏ ਵੀ ਮੈਨੂੰ ਮਤਲਬ ਮਾਰਨ ਪੈਂਦੇ ਸੀ ਜੀ ਮੈਨੂੰ ਮਲਾਜਮਾ ਨੇ ਬਚਾਇਆ ਜੀ ਗੱਡੀ ਜਵਾੜ ਕੇ ਮੈਨੂੰ ਫੇਰੇ ਛੱਡ ਗਏ ਮੈਨੂੰ ਕਹਿੰਦੇ ਵੀ ਤੂੰ ਸਾਈਡ ਤੇ ਹੋ ਜਾ ਹਜੇ ਵੀ ਇਹ ਮੈਨੂੰ ਪਤਾ ਕੋਈ ਨਹੀਂ ਕੀ ਕੀ ਕਰਨੇ ਉਹ ਸਾਡੋ ਜਵਾਕ ਲਾਗੇ ਫਿਰ ਮੋਟਰਸਾਈਕਲ ਵੱਤ ਉਹ ਖੁੰਡ ਤੋਂ ਕੱਢ ਕੇ ਜੀ ਉਹ ਅੱਗ ਉਹਨਾਂ ਨੇ ਮੋਟਰਸਾਈਕਲ ਅੰਦਰ ਲਾਇਆ ਹੁੰਦਾ ਜੀ ਮੇਰਾ ਲੋਕ ਲਾ ਕੇ ਉਹਨਾਂ ਨੇ ਮੋਟਰਸਾਈਕਲ ਬਾਹਰ ਕੱਢਿਆ ਬਾਹਰ ਖਿੱਚ ਕੇ ਇਹਦੇ ਉੱਤੇ ਪਰਾਲੀ ਸਿੱਟ ਕੇ ਅੱਗ ਲਾਤੀ ਮੈਂ ਉਹ ਪਰੇ ਖੜ ਕੇ ਦੇਖਦਾ ਸੀ ਫਿਰ ਮੈਂ ਮਲਾਜਮਾ ਨੂੰ ਫੋਨ ਕੀਤਾ ਮੈਂ ਕਹਾਂ ਜੀ ਪਤਾ ਨਹੀਂ ਤਾਂ ਮੋਟਰਸਾਈਕਲ ਨੂੰ ਅੱਗ ਲਾਈ ਪਤਾ ਨਹੀਂ ਤੰਬੂ ਨੂੰ ਵੀ ਲਾਟਾਂ ਨਿਕਲਦੀਆਂ ਉੱਤੇ ਇਹ ਕਹਿੰਦੇ ਇੱਥੇ ਕਿਹੜਾ ਪੋੜਾ ਬੰਦੇ ਦੋ ਇਹ ਹੈ ਜੀ ਇੱਕ ਦਾ ਹੀ ਜਗਤਵਿੰਦਰ ਸਿੰਘ ਜਾਦੂ ਕਹਿੰਦੇ ਆ ਮੁੱਤੋਂ ਪਿੰਡ ਆ ਜੀ ਇੱਕ ਉਹਦੇ ਨਾਲ ਗਗਨਬੀਪ ਆ ਜੀ ਉਹ ਹੈਗਾ ਜੀ ਆਪਣੇ ਦੂਜੇ ਪਿੰਡ ਦਾ ਮੋਸਕਾਬਾਦ ਉਹਦੇ ਸਾਥੀ ਹੋਇਆ ਇਹ ਨਹੀਂ ਸਾਥੀ ਚਲੋ ਹੈ ਤਾਂ ਬਾਣੇ ਵਾਲੇ ਦਾ ਸਾਰੇ ਭਰਾ ਹੀ ਹੁੰਦੇ ਆ ਜੀ ਪਰ ਇਹਨਾਂ ਨੇ ਸਾਡੇ ਨਾਲ ਵਧੀਕੀ ਬਹੁਤ ਤਕੜੀ ਕੀਤੀ ਹੈ ਇਹ ਦਾਰੂ ਦੀ ਸੀਗਾ ਉਹ ਕਿਥੇ ਵਿਚ ਰੋਲਾ ਆ ਟੂਰੀ ਪਿੱਛੇ ਹੋਇਆ ਜੀ ਇਹ ਕੰਮ ਕੀ ਕਰਦੇ ਨੇ ਉਹ ਉਹ ਕੰਮ ਉਹਨਾਂ ਨੇ ਕਾੜਨੀ ਵਾਲਾ ਦੁੱਧ ਲਾਇਆ ਸਮਰਾਲੇ ਖਾਣੇ ਦੇ ਸਾਹਮਣੇ ਤੇ ਜਿਹੜੀਆਂ ਆ ਰਹਿਣ ਰਸ਼ਮੀ ਬੋਲੋ ਠੀਕ ਆ ਅਸੀਂ ਤਾਂ ਇਹੀ ਕਹਿੰਨੇ ਆ ਵੀ ਸਾਨੂੰ ਤਾਂ ਹਜੇ ਵੀ ਖਤਰਾ ਹੀ ਫੋਨ ਆ ਰਹੇ ਨੇ ਉਹਨਾਂ ਦੇ ਤਾਂ ਤਾਂ ਕਹਿੰਦੇ ਧਮਕੀਆਂ ਫੁੱਲ ਦਿੰਦੇ ਆ ਕਹਿੰਦਾ ਤੈਨੂੰ ਦੇਖਣਾ ਹੀ ਦੇਖਣਾ ਮੈਂ ਉਹਨਾਂ ਨੂੰ ਇਹ ਵੀ ਪੁੱਛਿਆ ਵੀ ਮੈਂ ਕਹਾ ਭਾਈ ਮੇਰਾ ਕਸੂਰ ਤਾਂ ਦੱਸੋ ਕੀ ਆ ਮੈਂ ਥੋੜਾ ਜਾਂ ਕੋਈ ਪੈਸਾ ਦੱਪਿਆ ਜਾਂ ਤੁਹਾਨੂੰ ਮੈਂ ਕੋਈ ਮਾੜਾ ਕੀਤਾ ਤੁਹਾਡਾ ਆਪਾਂ ਤਾਂ ਤੁਹਾਨੂੰ ਮੈਂ ਪੈਸੇ ਵੀ ਦੰਦ ਰਿਆ ਪਾਪਾ ਜੀ ਇੱਥੇ ਤੁਹਾਨੂੰ ਪਤਾ ਕਿੰਨੀ ਕਮਾਈ ਆ ਦਾਦਾ ਰੁਪਏ ਕਿੱਥੇ ਗਰੀਦੇ ਠੀਕ ਆ ਨਾ ਮੈਂ ਤਾਂ ਕੰਮ ਸੇਵਾ ਚ ਸਰੀਏ ਦਾ ਕੰਮ ਕਰਦਾ ਹੀ ਪਾਪਾ ਜੀ ਆਪਣਾ ਪੇਂਟ ਦਾ ਕੰਮ ਆ ਮਾਦਾ ਕੰਮ ਸੇਵਾ ਚ ਰਹਿਆ ਗੁਰੂ ਘਰਾਂ ਚ ਆ ਬਾਣਾ ਰਨਾ ਹਾਂਜੀ ਸ਼ਸਤਰ ਬਾਬਾ ਜੀ ਇੱਕ ਮੇਰੀ ਨਾਗਣੀ ਹੈ ਜੀ ਉਹਨਾਂ ਕੋਲ ਤੇ ਇੱਕ ਖੰਡਾ ਆ ਜੀ ਕੀ ਕੋਈ ਕੋਈ ਖਾਤੀ ਆ ਮੈਂ ਜੀ ਰਿਪੋਰਟ ਦੂਜੇ ਫੋਨੇ ਕੀਤਾ ਤਾਂ ਜੀ ਹਜੇ ਮੈਂ ਮੈਨੂੰ ਮੈਂ ਦਰਦਾ ਮੈਂ ਘਰ ਮੈਂ ਜੀ ਇੱਥੋਂ ਮੈਨੂੰ 11:00 ਵਜੇ ਮੈਂ ਉਥੇ ਕਿਸੇ ਕੋਲ ਜਾ ਕੇ ਸੁੱਤਾ ਬਿਸਤਰਾ ਲੈ ਕੇ ਬਾਬਾ ਜੀ ਮੈਂ ਠੰਡ 'ਚ ਸੁੱਤਾ ਰਾਰ ਮੇਰੇ ਹੱਲਕ 'ਚ ਹਜੇ ਵੀ ਦਰਦ ਹੋ ਰਿਹਾ ਜੀ ਪਿਰ 'ਚ ਦਰਦ ਹੋ ਰਿਹਾ ਇੱਥੇ ਉਹਨਾਂ ਨੇ ਨਸ਼ਾ ਕੀ ਕਰਿਆ ਯਾਰ ਮੇਰਾ ਨਾਮ ਜਗਰਾਤ ਸਿੰਘ ਰਾਜੀ ਬਾਈ ਕੀ ਕਰਨਾ ਉਹ ਜਿਹੜੀ ਹੈ ਕਰਨਾ ਵੀ ਇਹ ਕੋਈ ਕੁੱਤੀ ਦਾ ਰੌਲਾ ਸੀ ਇਹਨਾਂ ਦਾ ਕੋਈ ਤੇ ਮੁਲਾਜ਼ਮ ਵੀ ਆਏ ਨੇ ਅਸੀਂ ਘੁੰਮਣਾ ਸੀ ਉਸ ਟਾਈਮ ਤੇ ਸਾਡੇ ਸਾਹਮਣੇ ਜਿਹੜੀ ਮੁਲਾਜ਼ਮਾਂ ਦੇ ਸਾਹਮਣੇ ਵੀ ਇਹਨੂੰ ਵਿਚਾਰ ਨੂੰ ਕੁੱਟ ਮਾਰ ਕਰਦੇ ਸੀਗੇ ਤੇ ਇਹ ਲੁੱਕ ਗਿਆ ਵਿਚਾਰਾ ਕਿਤੇ ਉਦੋਂ ਬਾਅਦ ਦੇ ਵਿੱਚ ਉਹ ਚਲੇ ਗਿਆ ਇਹਨੂੰ ਮੁਲਾਜ਼ਮਾਂ ਕਦੇ ਪਰੇ ਹੋ ਜਾ ਇਹ ਵੀ ਵਿਚਾਰਾ ਪਰੇ ਹੋ ਗਿਆ ਉਹ ਇੱਧਰ ਨੂੰ ਆ ਗਏ ਅਸੀਂ ਪਿੱਛੋਂ ਚਲੇ ਗਏ ਜੀ ਆ ਘਟਨਾ ਤੋਂ ਬਾਅਦ ਉਸ ਟਾਈਮ ਤਾਂ ਸਵੇਰ ਦਾ 7 ਵਜੇ ਦਾ ਟਾਈਮ ਸੀਗਾ ਜੀ ਤੇ ਆ ਘਟਨਾ ਨੂੰ ਨਹੀਂ ਪਤਾ ਇਹ ਬਾਅਦ ਹੋਈ ਹੈ ਜੀ ਸਹੀ ਲੀਹ ਜਾਂਦਾ ਨੇ ਚਾਹ ਆਰਾਮ ਰਾਤ ਅੱਤ ਵਜੇ ਅੱਡੇ ਸਵੇਰ ਦਾ ਟਾਈਮ ਤੇ ਜੀ ਉਹਨਾਂ ਕੋਲ ਪੁਲਿਸ ਆਸੀ ਨੂੰ ਬੋਲੋ ਕੀ ਕਰਵੇ ਇਹਦਾ ਮੁਲਾਜ਼ਮਾਂ ਕਹਿੰਦੇ ਜੀ ਪਰਚਾ ਦਵਾਂਗੇ ਜੀ ਉਹਨਾਂ ਦੇ ਤੇ ਬਾਕੀ ਉਹਨਾਂ ਦਾ ਜਿਹੜਾ ਉਹਦੇ ਸਮਾਨ ਹੈ ਚਕਾਉਣਗੇ ਇਹ ਸਮਾਨ ਜੀ ਦਾ ਮਰਜ਼ਾ ਚ ਆਏ ਉਹਨਾਂ ਦਾ ਜੇ ਉਹਨਾਂ ਦਾ ਉਰੋਂ ਖਾਲੀ ਕਰਾਉਣਗੇ ਜੀ ਜਗਾ ਐਸਾ ਇੱਕ ਮਾਮਲਾ ਜੀ ਜੀ ਰਾਤ ਹੋਇਆ ਜੀ ਇੱਥੇ ਇੱਕ ਨਾਜਰ ਆ ਜਿਹੜਾ ਸ਼ੈਂਕ ਲਾਇਆ ਸੀ ਇਹਨਾਂ ਦਾ ਵੀ ਟੀਮ ਝਗੜਾ ਹੋਇਆ ਤੇ ਇੱਕ ਬਾਈਕ ਨੂੰ ਅੱਗ ਵੀ ਲੱਗਦੀ ਇਹ ਕਿੰਨੇ ਵਜੇ ਘਟਨਾ ਲਾਜੀ ਰਾਤ 11:30 10 ਵਜੇ ਦੀ ਗੱਲ ਹੈ ਜੀ ਆਪਸ ਵਿੱਚ ਲੜਾਈ ਦੀ ਵੀਰ ਦੀ ਪਹਿਲਾਂ ਦੇਖੋ ਤੁਸੀਂ ਸਟੇਟਮੈਂਟ ਲਿਖਣੀ ਹੈ ਸਟੇਟਮੈਂਟ ਦੇ ਆਧਾਰ ਤੇ ਅੱਗੇ ਸਹੀ ਕਾਰਵਾਈ ਕਰਾਂਗੇ ਉਹਦੇ ਵਿੱਚ ਸਾਰਾ ਕੁਝ ਹੀ ਪਤਾ ਲੱਗ ਜਾਣਾ ਜੀ ਕੀ ਰੰਜਲ ਸੀ ਕੀ ਕਾਰ ਸੀ ਇਹ ਕੋਈ ਗੱਲ ਪਤਾ ਲੱਗ ਹੋਇਆ ਕੁਝ ਸਮਾਂ ਵਿੱਚ ਸਿਰ ਸਟੇਟਮੈਂਟ ਤਾਂ ਹੀ ਲਿਖਾਣੀ ਹੈ ਉਹਨਾਂ ਨੂੰ ਰਾਤ ਅਸੀਂ ਕਹਿੰਦਾ ਸੀ ਵੀ ਸਟੇਟਮੈਂਟ ਲਿਖਾ ਦਿਓ ਮੋਟਰ ਕਿਹੜਾ ਜੀ ਇਹ ਪਲਟੀਨਾ ਮੋਟਰ ਹੈ ਕਿੰਨੇ ਵਾਰੀ ਕੰਪਲੇਂਟ ਆਈ ਹੈ ਜੀ ਇਹ ਸਾਡੇ ਕੋਲ 1.5 10 ਵਜੇ ਸਾਨੂੰ ਕਾਲ ਆਈ ਸੀ ਅਸੀਂ ਆ ਗਏ ਸੀ ਉਸ ਤੋਂ ਬਾਅਦ ਉਹਨਾਂ ਨੇ ਟਾਈਮ ਦੇ ਤਾਂ ਫਿਰ ਆਏ ਨਹੀਂ ਅਜੇ ਵੀ ਇਹਨਾਂ ਦੀ ਬੇਟੀ ਕਰ ਰਹੇ ਹਾਂ ਅਸੀਂ ਉਹਨਾਂ ਨੇ ਬਿਆਨ ਖਾਦਾ ਫਿਰ ਅੱਗੇ ਕਾਰਵਾਈ ਸ਼ੁਰੂ ਹੋ ਜਾਣੀ ਹੈ